ਕਿਸਾਨ ਜਥੇਬੰਦੀਆਂ ਦੇ ਵੱਲੋਂ ਜੇ ਗੱਲ ਕਰੀਏ ਤਾਂ ਐਮਰਜੈਂਸੀ ਮੀਟਿੰਗ ਲੁਧਿਆਣਾ ਦੇ ਸ਼ੁਰੂ ਭਵਨ ਦੇ ਵਿੱਚ ਅ, ਰੱਖੀ ਗਈ ਸੀ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਮੀਟਿੰਗ ਜਿਹੜੀ ਸ਼ੁਰੂ ਹੋ ਗਈ, ਤਾਂ ਲੱਖੋਵਾਲ ਜਿਹੜੇ ਲੱਖੋਵਾਲ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜੀ ਮੀਟਿੰਗ ਜਿਹੜੀ ਸ਼ੁਰੂ ਹੋਈ ਹੈ ਤੇ ਸ਼ਾਮ ਛੇ ਵਜੇ ਤੱਕ ਜਿਹੜਾ ਡਿਸੀਜਨ ਹੈ ਉਹ ਦੱਸਿਆ ਜਾਵੇਗਾ ਕਿ ਜਿਹੜੀ ਅਗਲੀ ਰਣਨੀਤੀ ਹੈ ਉਹ ਕੀ ਹੋਵੇਗੀ। ਜੋ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨਾਲ ਜਿਹੜਾ ਮੀਟਿੰਗ ਵੀ ਹੋਈ ਸੀ। ਸੋ ਇਸ ਤੋਂ ਬਾਅਦ ਜਿਹੜਾ ਉਸਦਾ ਜਿਹੜਾ ਰਿਜ਼ਲਟ ਹੈ ਨਹੀਂ ਨਿਕਲਿਆ ਸੀ, ਕਿਉਂਕਿ ਜਿਹੜੇ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਸੀਗੇ।
ਬਿਲਕੁਲ ਸਾਂਝੇ ਫੈਸਲੇ ਲਿਆ ਜਾਂਦੇ। ਕਿਹੜੀ ਕੱਲ੍ਹ ਦੀ ਸਥਿਤੀ ਤੇ ਗੌਰ ਕੀਤੀ ਜਾਊਗੀ। ਜਿਹੜੀ ਸਾਡਾ ਐਜੀਟੇਸ਼ਨ ਚੱਲ ਰਿਹਾ, ਮੰਗਾਂ ਅਠਾਰਾਂ ਮੰਗਾਂ ਨੇ ਸੀਐਮ ਸਾਹਿਬ ਕੋਲ ਪਹੁੰਚਾਈਆਂ ਹੋਈਆਂ ਨੇ ਤੇ ਉਹਨਾਂ ਮੰਗਾਂ ਦੇ ਉੱਤੇ ਵਿਚਾਰ ਕਰਕੇ ਅਗਲੀ ਰਣਨੀਤੀ ਬਣਾਵਾਂਗੇ।
ਜੀ, ਕੀ ਲੱਗਦਾ ਜੀ ਕਿਤੇ ਨਾ ਕਿਤੇ ਜਿਹੜੀ ਸੀਐਮ ਸਾਹਿਬ ਦੇ ਨਾਲ ਤੁਹਾਡੀ ਬੈਠਕ ਦਾ ਵੀ ਜ਼ਿਕਰ ਆ ਰਿਹਾ ਕਿ ਉਸ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ?
ਦੇਖੋ, ਬੈਠਕ ਦੇ ਵਿੱਚੋਂ ਸੀਐਮ ਸਾਹਿਬ ਉੱਠੇ ਆ, ਅਸੀਂ ਤਾਂ ਟੇਬਲ ਤੇ ਬੈਠਣ ਚਲੇ ਗਏ। ਪੰਜ ਤਰੀਕ ਦਾ ਅੰਦੋਲਨ ਸੀ ਸਾਡਾ, ਤਿੰਨ ਤਰੀਕ ਨੂੰ ਬੁਲਾਇਆ ਤੇ ਉਸ ਦੇ ਦੌਰਾਨ ਅਸੀਂ ਮੀਟਿੰਗ ਤੇ ਗਏ ਆ ਤੇ ਆਪਣੀ ਗੱਲ ਰੱਖਦੇ ਰੱਖਦੇ ਜਦ ਤੱਕ ਉਹ ਨਹੀਂ ਉਹਨਾਂ ਦੇ ਬਰਦਾਸ਼ਤ ਹੋਇਆ ਤੇ ਉੱਠ ਕੇ ਚਲੇ ਗਏ। ਉਹ ਮੀਟਿੰਗ 'ਚ ਉਹ ਭੱਜੀ ਆ ਸਰਕਾਰ, ਹੁਣ ਐਸਕੇਐਮ ਨਹੀਂ ਭੱਜੀ।
ਹੁਣ ਅਗਲੀ ਕੀ ਰਣਨੀਤੀ ਤੁਹਾਡੀ?
ਅਗਲੀ ਰਣਨੀਤੀ ਹੁਣ ਸਾਰੇ ਆਗੂ ਆਏ ਨੇ, ਕੱਲ੍ਹ ਦੀ ਸਥਿਤੀ ਤੇ ਮਾਣਾ ਕਰਕੇ ਜਿੱਥੇ ਜਿੱਥੇ ਸਾਡੇ ਅੰਦੋਲਨ ਹਾਲੇ ਚੱਲ ਰਹੇ ਨੇ, ਟਰਾਲੀਆਂ ਖੜੀਆਂ ਨੇ ਕਈ ਰਸਤੇ ਦੇ ਵਿੱਚ, ਸਾਰਾ ਉਹਨਾਂ ਨੂੰ ਗਾਈਡ ਕਰਨ ਵਾਸਤੇ ਅਗਲੇ ਜਿਵੇਂ ਫੋਨ ਬੰਦ ਸੀ, ਸਾਰੇ ਆਗੂ ਕਈ ਅੰਦਰ ਸੀ, ਕਈ ਬਾਹਰ ਆਏ ਹੋਏ ਆ, ਆਪਸ ਤਾਲਮੇਲ ਨਹੀਂ ਹੋ ਸਕਿਆ, ਉਹ ਅੱਜ ਤਾਲਮੇਲ ਐਮਰਜੈਂਸੀ ਕੰਡੀਸ਼ਨ 'ਚ ਬਣਾ ਰਹੇ ਆ।
ਅ, ਲੱਗਦਾ ਜੀ ਕਿਤੇ ਨਾ ਕਿਤੇ ਅ, ਜਿਹੜੀ ਬਾਕੀ ਜਥੇਬੰਦੀਆਂ ਨੇ ਕੁਝ ਨਿਰਾਸ਼ ਦਾ ਜਿਸ ਤਰੀਕੇ ਨਾਲ ਜ਼ਿਕਰ ਆ ਰਿਹਾ, ਉਹ ਵੀ ਅੱਜ ਇੱਕ
ਇਹ ਹਰ ਤਰ੍ਹਾਂ ਦੀ ਗੱਲਾਂ ਤੇ ਵਿਚਾਰ ਕੀਤਾ ਜਾਊਗਾ, ਜਿੱਦਾਂ ਦੇ ਉਹਨਾਂ ਦੇ ਫੈਸਲੇ ਲਏ ਗਏ ਜਾਂ ਨਹੀਂ ਲਏ ਗਏ, ਕਿੱਦਾਂ ਲਏ ਗਏ ਆ, ਉਹ ਸਾਰੇ ਫੈਸਲੇ ਤੁਹਾਡੇ ਸਾਹਮਣੇ ਆਉਣਗੇ। ਹਾਲੇ ਲੁਧਿਆਣੇ ਵਾਲੇ ਹਿਰਾਸਤ 'ਚ ਨੇ ਤੇ ਪਟਿਆਲੇ ਰਾਹ ਛੱਡਤੇ ਸੀ, ਬਰਨਾਲੇ ਕੁਛ ਹੈਗੇ ਨੇ ਤੇ ਜਲੰਧਰ ਜਿਹੜੇ ਜੇਲ੍ਹ 'ਚ ਗਏ ਹੋਏ ਨੇ ਉਹਨਾਂ ਦੀ ਹਾਲੇ ਪ੍ਰੋਸੀਜਰ ਚੱਲ ਰਿਹਾ। ਕਹਿ ਰਹੇ ਆ ਵੀ ਛੱਡਣਗੇ, ਹਾਲੇ ਸਾਡੇ ਜਦ ਤੱਕ ਛੱਡਦੇ ਨਹੀਂ ਜਦ ਤੱਕ ਆਪਾਂ ਮੰਨ ਨਹੀਂ ਸਕਦੇ। ਲੁਧਿਆਣੇ ਆਪਣੇ ਪੰਦਰਾਂ ਨੇ, ਵੀਰਪਾਲ ਸਿੰਘ ਢਿੱਲੋਂ ਆਪਣਾ ਉੱਥੇ ਹੀ ਨੇ, ਸਾਡੇ ਬੀਕੇ ਕਾਦੀਆਂ ਦੇ ਹੈਗੇ ਨੇ। ਜਲੰਧਰ ਦਾ ਆਪਣੇ ਲੁਧਿਆਣੇ ਦਾ ਪ੍ਰਧਾਨ ਗਿਆਸਪੁਰ ਹਰਦੀਪ ਸਿੰਘ, ਉਹ ਵੀ ਜੇਲ੍ਹ 'ਚ ਨੇ, ਤਾਜਪੁਰ 'ਚ ਨੇ ਤੇ ਪ੍ਰੋਸੀਜਰ ਚਲਾ ਰਹੇ ਆ, ਹਾਮੀ ਦਾ ਭਰ ਰਹੇ ਆ, ਦੇਖਦੇ ਆ ਕਿਵੇਂ ਕਰਦੇ ਕਿ ਨਹੀਂ।
ਅੱਛਾ, ਘਰਾਂ ਦੇ ਵਿੱਚ ਵੀ ਲਗਾਤਾਰ ਡੱਕਿਆ ਜਾ ਰਿਹਾ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਰਾਹ 'ਚ ਮਿਲਦੇ ਆ, ਰਾਹ 'ਚ ਡੱਕ ਲੈਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਡੈਮੋਕ੍ਰੇਸੀ ਤੇ ਅਟੈਕ ਹੀ ਆ ਜੀ। ਕੋਈ ਸ਼ਾਂਤਮਈ ਨੇ ਘਰੇ ਘਰੇ ਬੈਠੇ ਉਹਨਾਂ ਨੇ ਕੀ ਵਿਗਾੜ ਲਿਆ, ਜਾਂ ਜਿਹੜੇ ਸੜਕਾਂ ਤੇ ਚੱਲ ਰਹੇ ਸੀ ਉਹ ਸਾਈਡ ਤੇ ਚੱਲ ਰਹੇ, ਕਿਉਂਕਿ ਐਤਕੀ ਉਹ ਤਾਂ ਹੈ ਨਹੀਂ ਸੀ ਵੀ ਸੜਕ ਰੋਕਣਗੇ ਜਾਂ ਕੋਈ ਅਨਈਵਨ ਕੋਈ ਗੱਲ ਕਰਨਗੇ ਜਾਂ ਇਲੀਗਲ ਗੱਲ ਕਰਨਗੇ। ਐਤਕੀ ਤਾਂ ਪਹਿਲਾ ਪ੍ਰੋਗਰਾਮ ਸੀ ਚੌਂਤੀ ਸੈਕਟਰ ਤੇ ਪਹੁੰਚਣ ਦਾ, ਤੇ ਜਿੱਥੇ ਵੀ ਰੋਕ ਲੈਣਗੇ ਐਸਕੇਐਮ ਦਾ ਇਹ ਫੈਸਲਾ ਸੀ ਵੀ ਸਾਈਡ ਤੇ ਬੈਠ ਜਾਣਾ, ਕੋਈ ਲੋਕਾਂ ਨੂੰ ਪਰੇਸ਼ਾਨ ਕਰਦਾ ਸਾਡਾ ਹੈ ਨਹੀਂ, ਸਾਡਾ ਸਿਰਫ ਸੀਐਮ ਦੀ ਘਿਰਾਓ, ਸਰਕਾਰ ਨਾਲ ਲੜਾਈ ਹੈ।
ਪੰਜ ਤਰੀਕ ਨੂੰ ਸਾਡਾ ਵੱਡਾ ਧਰਨੇ ਮੁਜ਼ਾਹਰੇ ਦਾ ਪ੍ਰੋਗਰਾਮ ਸੀਗਾ, ਉਹ ਸਰਕਾਰ ਨੇ ਜ਼ਬਰਦਸਤੀ ਸਾਨੂੰ ਰੋਕ ਦਿੱਤਾ ਗਿਆ। ਬੜਾ ਸ਼ਾਂਤਮਈ ਢੰਗ ਨਾਲ ਪ੍ਰੋਗਰਾਮ ਸੀ, ਪੰਜਾਬ ਸਰਕਾਰ ਖਿਲਾਫ ਸੀ। ਸੱਤ ਦਿਨ ਦਾ ਸਾਡਾ ਧਰਨਾ ਸੀ। ਅਸੀਂ ਪ੍ਰਸ਼ਾਸਨ ਤੋਂ ਚੌਂਤੀ ਦੀ ਗਰਾਊਂਡ ਮੰਗੀ ਹੋਈ ਸੀ। ਉਹਦੇ ਤੋਂ ਬਾਅਦ ਇਹਨਾਂ ਨੇ ਤੈਸ਼ 'ਚ ਆ ਕੇ ਭਗਵੰਤ ਮਾਨ ਨਾਲ ਸਾਡੀ ਚੰਗੀ ਭਲੀ ਮੀਟਿੰਗ ਡੇਢ ਘੰਟਾ ਚੱਲੀ ਆ। ਜਦ ਅਸੀਂ ਮੰਗਾਂ ਬਾਰੇ ਪੁੱਛਿਆ ਵੀ ਆ ਮੰਗਾਂ ਕਿਉਂ ਨਹੀਂ ਮੰਨਦੇ, ਉਹਨਾਂ ਨੇ ਸਾਨੂੰ ਕਿਹਾ ਵੀ ਧਰਨਾ ਤੁਸੀਂ ਛੱਡੋ। ਅਸੀਂ ਕਿਹਾ ਧਰਨਾ ਤਾਂ ਬਾਅਦ 'ਚ ਛੱਡਾਂਗੇ, ਪਹਿਲਾਂ ਸਾਡੀਆਂ ਮੰਗਾਂ ਦੀ ਤੁਸੀਂ ਦੱਸੋ, ਜਿਹੜੀਆਂ ਸਵਾ ਸਾਲ ਹੋ ਗਿਆ ਮੰਗਾਂ ਨਹੀਂ ਤੁਸੀਂ ਪੂਰੀਆਂ ਕਰ ਰਹੇ। ਛੋਟੀ ਛੋਟੀਆਂ ਮੰਗਾਂ ਸੀ ਪੰਜਾਬ ਸਰਕਾਰ ਵੱਲ। ਉਹ 'ਚ ਤੈਸ਼ 'ਚ ਆ ਕੇ ਕਹਿੰਦੇ ਜੋ ਕੋਈ ਕਰਨਾ ਕਰ ਲਓ, ਮੈਂ ਤੁਹਾਨੂੰ ਦੇਖੂੰਗਾ। ਇਸ ਲਈ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਆਵਾਂਗੇ। ਉਹਦੇ 'ਚ ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਘਰਾਂ 'ਚ ਡੱਕੇ, ਹਜ਼ਾਰਾਂ ਕਿਸਾਨ ਸਾਡੇ ਇਹਨਾਂ ਨੇ ਰਸਤਿਆਂ 'ਚ ਰੋਕੇ, ਬਹੁਤ ਸਾਰੇ ਸੈਂਕੜੇ ਕਿਸਾਨ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਇਹਨਾਂ ਨੇ ਉਹ ਸੁੱਟੇ ਆ। ਉਹ ਸਾਨੂੰ ਖਬਰਾਂ ਮਿਲੀਆਂ, ਕੁਛ ਛੱਡ ਦਿੱਤੇ ਆ। ਹੁਣ ਅਸੀਂ ਖਬ ਲਵਾਂਗੇ, ਜਿੱਥੇ ਕਿਤੇ ਵੀ ਰਹਿ ਗਏ ਉੱਥੇ ਧਰਨਾ ਮੁਜ਼ਾਹਰਾ ਲਾ ਕੇ ਕੱਲ੍ਹ ਛਡਾਵਾਂਗੇ ਤੇ ਅਗਲੇ ਪ੍ਰੋਗਰਾਮ ਦਾ ਅੱਜ ਅਸੀਂ ਐਲਾਨ ਕਰਾਂਗੇ।
ਅ, ਸਰ, ਕਿਉਂ ਕਹਿੰਦੇ ਸੀ, ਕਹਿੰਦੇ ਕਿਸਾਨ ਕਹਿੰਦੇ ਸੀ ਵੀ ਮੰਗਾਂ ਵੀ ਮੰਨੋ ਤੇ ਧਰਨੇ ਵੀ ਜਾਰੀ ਰੱ- ਰੱਖਾਂਗੇ।
ਇਹ ਸਾਡਾ ਦਿਮਾਗ ਥੋੜ੍ਹਾ ਖਰਾਬ ਆ। ਅਸੀਂ ਮੀਟਿੰਗ ਕਰਨ ਕਿਉਂ ਗਏ ਸੀ? ਮੀਟਿੰਗ ਅਸੀਂ ਮੰਗਾਂ ਮਨਵਾਉਣ ਗਏ ਸੀ। ਅਸੀਂ ਕਹਿ ਕੇ ਗਏ ਸੀ, ਆਪਣੀ ਮੀਟਿੰਗ 'ਚ ਫੈਸਲਾ ਕਰਕੇ ਗਏ ਸੀ ਵੀ ਇਹ ਸਹੀ ਮੰਗਾਂ ਤੇ ਗੱਲ ਹੁੰਦੀ ਆ, ਅਸੀਂ ਟਾਈਮ ਦੇਵਾਂਗੇ ਹੋਰ। ਤੇ ਫਿਰ ਇਹਨਾਂ ਨੇ ਵੀ ਕਿਹਾ ਵੀ ਟੇਬਲ ਤੇ ਗੱਲ ਹੁੰਦੀ ਆ, ਵੀ ਟੇਬਲ ਤੇ ਗੱਲ ਕਰ ਲੈਂਦੇ, ਫਿਰ ਦੁਬਾਰਾ ਸਾਨੂੰ ਸੱਦ ਲੈਂਦੇ, ਦੂਜੇ ਦਿਨ ਸੱਦ ਲੈਂਦੇ, ਤੀਜੇ ਦਿਨ ਸੱਦ ਲੈਂਦੇ, ਇਹ ਟਾਈਮ ਦੇ ਦਿੰਦੇ ਸਾਨੂੰ। ਇਹ ਤਾਂ ਆਪ ਕਹਿ ਕੇ ਗਏ ਜਿਹੜਾ ਕੋਈ ਕਰਨਾ ਕਰ ਲਓ, ਨਹੀਂ ਤਾਂ ਧਰਨਾ ਬੰਦ ਕਰੋ। ਐਵੇਂ ਐਂ ਕਿਵੇਂ ਧੱਕੇ ਨਾਲ ਧਰਨਾ ਬੰਦ ਹੋਏ?
ਲੱਖੋਵਾਲ ਸਾਹਿਬ, ਸੀਐਮ ਸਾਹਿਬ ਨੇ ਵੀ ਅ, ਕਿਹਾ ਹੈ ਕਿ ਉਹ ਕਹਿੰਦੇ ਕਿ ਮੈਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਜੇਕਰ ਧਰਨੇ ਮੁਜ਼ਾਹਰੇ ਕਰਨੇ ਆ, ਕਹਿੰਦੇ ਫਿਰ ਗੱਲਬਾਤ ਨਹੀਂ ਹੋ ਸਕਦੀ।
ਜਦ ਅਸੀਂ ਧਰਨਾ ਲਾਉਂਦੇ ਹਾਂ, ਗੱਲਬਾਤ ਤਾਂ ਹੁੰਦੀ ਆ। ਜੇ ਅਸੀਂ ਧਰਨੇ ਦਾ ਪੰਜ ਤਰੀਕ ਦਾ ਸੱਦਾ ਦਿੱਤਾ ਸੀ ਤਾਂ ਸਾਨੂੰ ਤਿੰਨ ਤਰੀਕ ਦਾ ਇਹਨਾਂ ਨੇ ਸੱਦਾ ਦਿੱਤਾ। ਪਹਿਲਾਂ ਕਦੇ ਸੱਦਿਆ ਇਹਨਾਂ ਨੇ ਸਾਨੂੰ? ਅਸੀਂ ਸਵਾ ਸਾਲ ਪਹਿਲਾਂ ਇਹਨਾਂ ਨੂੰ ਮਿਲ ਕੇ ਆਏ ਸੀ, ਉਦੋਂ ਬਾਅਦ ਸਾਨੂੰ ਮੀਟਿੰਗ ਕੀਤੀ ਇਹਨਾਂ ਨੇ, ਉਹ ਸਾਡੀਆਂ ਮੰਗਾਂ ਇਹਨਾਂ ਨੇ ਪੂਰੀਆਂ ਕੀਤੀਆਂ। ਧਰਨੇ ਮੁਜ਼ਾਹਰਿਆਂ ਦੇ ਵਿੱਚ ਧਰਨੇ ਮੁਜ਼ਾਹਰਾ ਤਾਂ ਹੋਣੇ ਹੀ ਹੋਣੇ ਆ। ਧਰਨਿਆਂ ਮਾਰੇ ਜੇ ਬੱਚਾ ਨਾ ਰੋਵੇ, ਮਾਂ ਦੁੱਧ ਦਿੰਦੀ ਆ। ਜੇ ਅਸੀਂ ਨਹੀਂ ਰੋਵਾਂਗੇ ਸਾਨੂੰ ਸਾਨੂੰ
ਹੁਣ ਕੀ ਹੁਣ ਕੀ ਰਣਨੀਤੀ ਹੈ? ਅੱਜ ਬੈਠਕ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਬੈਠਕ ਤੁਹਾਡੀ ਹੋ ਰਹੀ ਆ, ਲੱਗਦਾ ਲੱਗਦਾ ਕਿਤੇ ਪੁਰਾਣੀਆਂ ਜਿਹੜੀਆਂ ਗੱਲਾਂ ਨੇ ਉਸ ਦੇ ਉੱਤੇ ਮੰਥਨ ਹੋ ਸਕਦਾ, ਅਗਲੀ ਰਣਨੀਤੀ ਕੀ ਹੈ?
ਕੀ ਫੈਸਲੇ? ਕਿਹੜੀਆਂ ਕਿਹੜੀਆਂ ਜਿਹੜੀਆਂ ਗੱਲਾਂ ਨੇ ਵਿਚਾਰੀਆਂ ਜਾਣਗੀਆਂ?
ਅਸੀਂ ਅੱਜ ਸਿਰ ਜੋੜ ਕੇ ਬੈਠਾਂਗੇ ਸਾਰੇ ਲੀਡਰ, ਤੇ ਤੁਹਾਨੂੰ ਛੇ ਵਜੇ ਪ੍ਰੈਸ ਕਾਨਫਰੰਸ ਜਿਹੜੀ ਅਗਲੀ ਗੱਲ ਹੋਊ, ਇਹ ਪੰਜਾਬ ਸਰਕਾਰ ਦੇ ਖਿਲਾਫ। ਇਹਨਾਂ ਨੇ ਮਰਿਆ ਸੱਪ ਆਪਦੇ ਗਲ ਹੁਣ ਪਾ ਲਿਆ ਕਿਸਮ ਦਾ। ਅਸੀਂ ਸੈਂਟਰ ਨਾਲ ਲੜਾਈ ਲੜਦੇ ਸੀ, ਇਹਨਾਂ ਨੇ ਆਪਦੇ ਛੋਟੀ ਛੋਟੀਆਂ ਮੰਗਾਂ ਨਾ ਮੰਨਣ ਲਈ ਇਹੋ ਜਿਹਾ ਸਾਨੂੰ ਜਾਣ ਕੇ ਉਕਸਾਉ ਕੇ ਇਹਨਾਂ ਨੇ ਇਹ ਗੱਲਾਂ ਆਪਦੇ ਸਿਰ ਪਾ ਲਈਆਂ ਨੇ, ਉਹ ਇਹਨਾਂ ਨੂੰ ਭੁਗਤਣੀਆਂ ਪੈਣਗੀਆਂ ਪੂਰੀਆਂ।
ਅੱਛਾ, ਸੀਐਮ ਦਾ ਰਵੱਈਆ ਕਿੱਦਾਂ ਦੇਖਦੇ ਹੋ? ਜਿਸ ਤਰ੍ਹਾਂ ਦਾ ਰਵੱਈਆ, ਮੀਟਿੰਗ ਛੱਡ ਕੇ ਚਲੇ ਗਏ, ਉਹ ਕਹਿੰਦੇ ਵੀ ਮੈਂ ਗੱਲ ਨਹੀਂ ਕਰਨੀ ਕੋਈ, ਤੁਸੀਂ ਧਰਨੇ ਲਾਣੇ ਧਰਨੇ ਲਾ- ਕਿਸ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ?
ਨਹੀਂ, ਪਹਿਲਾਂ ਬੜੀ ਵਧੀਆ ਡੇਢ ਘੰਟਾ ਮੀਟਿੰਗ ਚੱਲੀ ਆ, ਬਾਅਦ ਚ ਬਹੁਤ ਮਾੜਾ ਰਵੱਈਏ ਨਾਲ ਇਹ ਗਏ ਆ, ਬੋਲ ਕੇ ਗਏ ਨੇ। ਉਹ ਨਹੀਂ ਸੀ ਬੋਲਣਾ ਚਾਹੀਦਾ, ਸੀ ਐਮ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਬੜੀਆਂ ਮੀਟਿੰਗਾਂ ਅਸੀਂ ਸੈਂਟਰ ਨਾਲ ਅਟੈਂਡ ਕੀਤੀਆਂ ਨੇ, ਗਿਆਰਾਂ ਮੀਟਿੰਗਾਂ ਮੈਂ ਅਮਿਤ ਸ਼ਾਹ ਨਾਲ ਵੀ ਕੀਤੀ ਆ, ਉਹ ਵੀ ਹੱਸ ਕੇ ਗਏ ਸੀ ਵੀ ਕੋਈ ਗੱਲ ਨਹੀਂ, ਆਪਾਂ ਅਗਲੀ ਮੀਟਿੰਗ 'ਚ ਜਿਹੜਾ ਕੋਈ ਮੁੱਦਾ ਰਹਿੰਦਾ ਉਹ ਵਿਚਾਰ ਲਵਾਂਗੇ। ਤੇ ਕਦੇ ਵੀ ਐਂ ਇਸ ਤਰ੍ਹਾਂ ਮੁੱਖ ਮੰਤਰੀ ਐਂ ਭੱਜਦਾ ਨਹੀਂ ਹੁੰਦਾ, ਸਗੋਂ ਯੂਨੀਅਨ ਭੱਜਦੀਆਂ ਹੁੰਦੀਆਂ ਉੱਠ ਕੇ ਵੀ ਅਸੀਂ ਨਹੀਂ ਕਰਨੀ ਜੇ ਸਾਡੀ ਮੰਗ ਨਹੀਂ ਮੰਨਦੀ, ਪਰ ਇਸ ਤਰ੍ਹਾਂ ਸਰਕਾਰਾਂ ਨਹੀਂ ਭੱਜਦੀਆਂ ਹੁੰਦੀਆਂ।
ਅ, ਸਰ, ਲੱਗਦਾ ਕਿਤੇ ਨਾ ਕਿਤੇ ਰਵਨੀਤ ਬਿੱਟੂ ਵੀ ਹੁਣ ਸਵਾਲ ਚੁੱਕ ਰਹੇ ਨੇ, ਲੱਗਦਾ ਕੇਂਦਰ ਦੇ ਨਾਲ ਵੀ ਤੁਹਾਡੀ ਲੜਾਈ ਜਾਰੀ ਹੈ, ਦੋਵੇਂ ਇੱਕ ਦੂਸਰੇ ਤੇ ਸਰਕਾਰਾਂ ਸਵਾਲ ਚੁੱਕ ਰਹੀਆਂ ਨੇ।
ਅਸੀਂ ਤਾਂ ਕਹਿੰਦੇ ਦੋ ਹੀ ਹੱਲ ਕਰ ਦੇਣ, ਅਸੀਂ ਧਰਨੇ ਮੁਜ਼ਾਹਰਿਆਂ ਤੋਂ ਲੈਣਾ ਕੀ ਆ। ਕੇਂਦਰ ਸਰਕਾਰ ਵੀ ਬੁਲਾ ਕੇ ਸਾਡੇ ਮਸਲਿਆਂ ਦਾ ਹੱਲ ਕਰੇ ਤੇ ਪੰਜਾਬ ਸਰਕਾਰ ਵੀ ਜਦੋਂ ਬੁਲਾਊਗੀ ਅਸੀਂ ਚਲੇ ਜਾਵਾਂਗੇ।
ਸੋ ਬਿਲਕੁਲ ਅ, ਲੱਖੋਵਾਲ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹੀ ਕਹਿਣਾ ਕਿ ਕਿਤੇ ਨਾ ਕਿਤੇ ਜਿਹੜੇ ਮੁੱਖ ਮੰਤਰੀ ਐਸੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਕਿ ਉਹ ਇਸ ਤਰੀਕੇ ਨਾਲ ਜਿਹੜਾ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਣ। ਬਿਲਕੁਲ ਜੇ ਗੱਲ ਕਰੀਏ ਹੁਣ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਸਾਹਿਬ ਦਾ ਇਹ ਵੀ ਕਹਿਣਾ ਸੀ ਜਿਹੜੇ ਕਿਸਾਨ ਧਰਨਾ ਲਗਾਉਂਦੇ ਆ ਉਸ ਕਰਕੇ ਜਿਹੜਾ ਆਮ ਜਨਤਾ ਜਿਹੜੀ ਪਰੇਸ਼ਾਨ ਹੁੰਦੀ ਤੇ ਹਰਾਸਮੈਂਟ ਹੁੰਦੀ, ਤੇ ਲੱਖੋਵਾਲ ਸਾਹਿਬ ਦਾ ਕਹਿਣਾ ਕਿ ਅਗਰ ਕਿਸਾਨ ਧਰਨਾ ਲਗਾ ਕੇ ਆਪਣੀਆਂ ਮੰਗਾਂ ਨਹੀਂ ਮਨਾਉਣਗੇ ਤਾਂ ਬਿਲਕੁਲ ਕਿਵੇਂ ਮਨਾਉਣਗੇ, ਕਿਉਂਕਿ ਜਿਹੜੀ ਸਰਕਾਰ ਹੈ ਕੋਈ ਵੀ ਜਿਹੜੀਆਂ ਮੰਗਾਂ ਮੰਨਣ ਨੂੰ ਉਹ ਤਿਆਰ ਨਹੀਂ ਹੈਗੀਆਂ। ਤੇ ਬਿਲਕੁਲ ਹੁਣ ਜਿਹੜੀ ਛੇ ਵਜੇ ਤੱਕ ਜਿਹੜੀ ਮੀਟਿੰਗ ਚੱਲੇਗੀ ਤੇ ਛੇ ਵਜੇ ਤੋਂ ਬਾਅਦ ਜਿਹੜਾ ਰਿਜ਼ਲਟ ਨਿਰਣੇ ਆ ਉਹ ਲਿਆ ਜਾਵੇਗਾ। ਚੰਡੀਗੜ੍ਹ ਵੱਲ ਜਿਹੜੇ ਕਿਸਾਨ ਕੂਚ ਕਰਨਗੇ ਜਾਂ ਅ, ਮੁੱਖ ਮੁੱਖ ਮੰਤਰੀ ਨਾਲ ਜਿਹੜੀ ਮੀਟਿੰਗ ਹੈ ਤੈਅ ਹੋ ਕੇ ਜਿਹੜਾ ਸਾਰੀਆਂ ਮੰਗਾਂ ਜਿਹੜੀਆਂ ਮਨਾਈਆਂ ਜਾਣਗੀਆਂ, ਹੁਣ ਇਹ ਵਾਲਾ ਸਮਾਂ ਦੱਸੂਗਾ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।